ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਗੇ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿਗੁਰੂ ਕਿਰਪਾ ਸੇਵਾ ਲੈਣ, ਕਿਰਪਾ ਕਰਨ ਮਹਾਰਾਜ। ਵਾਹਿਗੁਰੂ ਜੀ। ਸਤਨਾਮ। ਚਾਚਰੀ ਛੰਦ ਤਪ ਪ੍ਰਸਾਦ। ਚਾਚਰੀ ਛੰਦ ਮਤਲਬ, ਚਾਚਰੀ ਦਾ ਮਤਲਬ ਹੈ ਬਿਜਲੀ ਵਾਂਗ ਤੇਜ਼, ਚੁਸਤ ਗਤੀ ਵਾਲਾ ਛੰਦ ਹੈ। ਤਪ ਪ੍ਰਸਾਦ ਵਾਹਿਗੁਰੂ ਜੀ ਆਪ ਜੀ ਦੀ ਕਿਰਪਾ ਨਾਲ, ਜਿਵੇਂ ਆਪਾਂ ਸਤਿਗੁਰ ਪ੍ਰਸਾਦ ਪੜ੍ਹਦੇ ਹਾਂ ਜੀ ਆਦਿ ਗ੍ਰੰਥ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਸਤਿਗੁਰ ਪ੍ਰਸਾਦ, ਇਸ ਤਰ੍ਹਾਂ ਹੀ ਤਪ ਪ੍ਰਸਾਦ। ਅਰੂਪ ਹੈ, ਰੂਪ ਦਾ ਮਤਲਬ ਹੈ ਆਕਾਰ ਤੋਂ ਰਹਿਤ ਹੈ। ਅਨੂਪ ਹੈ, ਸੁੰਦਰ ਹੈ। ਅਜੂਹ ਹੈ, ਹੱਦ ਤੋਂ ਰਹਿਤ ਹੈ। ਅਭੂ ਹੈ, ਤੱਤਾਂ ਤੋਂ ਰਹਿਤ ਹੈ। ਅਲੇਖ ਹੈ, ਅਲੇਖ ਦਾ ਮਤਲਬ ਹੈ ਲੇਖੇ, ਜਿਵੇਂ ਆਪਾਂ ਲੇਖੇ ਵਿੱਚ ਆਉਂਦੇ ਹਾਂ ਸਾਰੇ ਜਣੇ ਨਾ, ਮਹਾਰਾਜ ਅਲੇਖ ਲਿਖਦੇ ਨੇ, ਅਲੇਖ ਮਤਲਬ ਲੇਖੇ ਤੋਂ ਬਾਹਰ ਹੈ। ਅਭੇਖ ਹੈ, ਭੇਖਾਂ ਤੋਂ ਬਾਹਰ ਹੈ, ਰਹਿਤ ਹੈ ਵਾਹਿਗੁਰੂ। ਅਨਾਮ ਹੈ, ਰੋਗ ਤੋਂ ਰਹਿਤ ਹੈ ਵਾਹਿਗੁਰੂ। ਅਕਾਮ ਹੈ, ਕਾਮਨਾ ਤੋਂ ਰਹਿਤ ਹੈ ਵਾਹਿਗੁਰੂ। ਅਦੇਹ ਹੈ, ਸਾਰਿਆਂ ਦਾ ਆਸਰਾ ਰੂਪ ਹੈ ਵਾਹਿਗੁਰੂ। ਅਭੇ ਹੈ, ਭੈ ਤੋਂ ਰਹਿਤ ਹੈ ਵਾਹਿਗੁਰੂ। ਅਜੀਤ ਹੈ, ਜਿੱਤਣ ਤੋਂ ਰਹਿਤ ਹੈ ਵਾਹਿਗੁਰੂ। ਅਭੀਤ ਹੈ, ਕਾਇਰਤਾ ਤੋਂ ਪਰੇ ਹੈ ਵਾਹਿਗੁਰੂ। ਤ੍ਰਿਮਾਨ ਹੈ, ਤਿੰਨਾਂ ਲੋਕਾਂ ਦੇ ਮੰਨਣ ਯੋਗ ਪਰਮਾਤਮਾ ਵਾਹਿਗੁਰੂ। ਨਿਧਾਨ ਹੈ, ਨਿਧਾਨ ਹੁੰਦਾ ਸ਼ਕਤੀਆਂ, ਸ਼ਕਤੀਆਂ ਦਾ ਖਜ਼ਾਨਾ ਹੈ ਵਾਹਿਗੁਰੂ। ਤਿਰਵਰਗ ਹੈ, ਰਜੋ ਸਤੋ ਤਮੋ ਸੰਸਾਰ ਰਚਣ ਵਾਲਾ ਵਾਹਿਗੁਰੂ। ਅਸਰਗ ਹੈ, ਅਸਰਗ ਹੁੰਦਾ ਜੀ ਸੰਸਾਰ, ਸੰਸਾਰ ਤੋਂ ਮੁਕਤ ਹੈ। ਸਰਗ ਸੰਸਾਰ, ਅਸਰਗ ਸੰਸਾਰ ਤੋਂ ਮੁਕਤ ਹੈ ਵਾਹਿਗੁਰੂ। ਅਨੀਲ ਹੈ, ਗਿਣਤੀ ਤੋਂ ਰਹਿਤ ਹੈ ਵਾਹਿਗੁਰੂ। ਅਨਾਦ ਹੈ, ਉਤਪਤੀ ਤੋਂ ਰਹਿਤ ਹੈ ਵਾਹਿਗੁਰੂ। ਅਜੇ ਹੈ, ਜਿੱਤਣ ਤੋਂ ਰਹਿਤ ਹੈ ਵਾਹਿਗੁਰੂ।
ਆਜ਼ਾਦ ਹੈ, ਸਭ ਤਰ੍ਹਾਂ ਦੇ ਬੰਧਨਾਂ ਤੋਂ ਰਹਿਤ ਹੈ ਵਾਹਿਗੁਰੂ। ਅਜਨਮ ਹੈ, ਜਨਮ ਤੋਂ ਰਹਿਤ ਹੈ ਵਾਹਿਗੁਰੂ। ਅਬਰਨ ਹੈ, ਵਰਨ ਹੁੰਦਾ ਜਿਵੇਂ ਕਥਨੀ ਕਰਨਾ ਨਾ, ਕਿਸੇ ਨੂੰ ਕਥਨ ਕਰਨਾ, ਜਿਵੇਂ ਬ੍ਰਹਮਾ ਖੱਤਰੀ ਆਦਿ ਤੋਂ ਰਹਿਤ, ਕਥਨ ਤੋਂ ਰਹਿਤ ਹੈ ਵਾਹਿਗੁਰੂ। ਅਭੂਤ ਹੈ, ਪੰਜ ਤੱਤਾਂ ਤੋਂ ਰਹਿਤ ਹੈ ਵਾਹਿਗੁਰੂ। ਅਭਰਨ ਹੈ, ਜਿਵੇਂ ਭਰਨ ਭਰਨ ਹੁੰਦਾ ਜਿਵੇਂ ਆਪਾਂ ਕਿਸੇ ਦਾ ਪੇਟ ਭਰਦੇ ਹਾਂ, ਸਭਨਾਂ ਦਾ ਪੇਟ ਭਰਨ ਵਾਲਾ ਹੈ ਵਾਹਿਗੁਰੂ। ਅਗੰਜ ਹੈ, ਅਗੰਜ, ਗੰਜ ਮਤਲਬ ਹੁੰਦਾ ਜੀ ਕੱਟਣਾ, ਕੱਟਣ ਤੋਂ ਰਹਿਤ ਹੈ ਵਾਹਿਗੁਰੂ। ਅਭੰਜ ਹੈ, ਭੰਨਣ ਤੋਂ ਰਹਿਤ ਹੈ ਵਾਹਿਗੁਰੂ। ਅਜੂਝ ਹੈ, ਅਜੂਝ ਦਾ ਮਤਲਬ ਹੁੰਦਾ ਜੀ ਜਿਵੇਂ ਜੂਝਣਾ, ਹੈ ਨਾ ਜੀ, ਤੇ ਐੜਾ ਲੱਗ ਗਿਆ, ਅਜੂਝ ਬਣ ਗਿਆ, ਮਤਲਬ ਝਗੜੇ ਤੋਂ ਰਹਿਤ ਹੈ ਵਾਹਿਗੁਰੂ। ਅਝੰਜ ਹੈ, ਝੜਨ ਤੋਂ ਰਹਿਤ ਹੈ ਵਾਹਿਗੁਰੂ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।